ਰੁੱਤ ਕੇ ਮੇਵੇ ਹੈ, ਪਤਾ ਨਹੀਂ ਕੁਦਰਤ ਵੱਲੋਂ ਆਪਾਂ ਨੂੰ ਮਿਲੇ ਹੋਏ।
ਕੁਦਰਤੀ ਮੇਵੇ ਹੀ ਹੈ।
ਹੈਂ?
ਹੀ ਹੈ ਕੁਦਰਤੀ ਮੇਵੇ।
ਚੱਲ।
ਮੇਵੇ ਇਹਨਾਂ ਨੂੰ ਕੋਈ ਖਾਂਦਾ ਨਹੀਂ ਬੈਰੀ। ਦੇਖਿਆ ਇੱਧਰ। ਹਾਂ ਵੀ ਦੋਸਤੋ, ਨਮਸਕਾਰ, ਮੈਂ Raj Kumar khudal। ਆਪਾਂ ਅੱਜ ਖੇਤ ਆਏ ਸੀ, ਇੱਥੇ ਦਰਖਤ ਹੈ ਜਾਮਣਾਂ ਦਾ, ਖੜਿਆ ਕਿੱਡਾ ਵੱਡਾ ਪੂਰਾ ਤਕੜਾ ਦਰਖਤ ਹੈ। ਤੇ ਆਪਾਂ ਤੁਹਾਨੂੰ ਜਾਮਣਾਂ ਬਾਰੇ ਕੁਝ ਜਾਣਕਾਰੀ ਦੇਣੀ ਚਾਹੁੰਦੇ ਹਾਂ, ਥੋੜੀ ਮੋਟੀ ਜਿੰਨੀ ਕੁ ਆਪਾਂ ਨੂੰ ਪਤਾ ਹੈ। ਜਿਹੜੇ ਬੰਦੇ ਨੂੰ ਸ਼ੂਗਰ ਹੈ, ਸ਼ੂਗਰ ਵਾਸਤੇ ਇਹ ਰਾਮਬਾਣ ਹੈ ਜਾਮਣ। ਇਹਨੂੰ ਜੇ ਸ਼ੂਗਰ ਵਾਲਾ ਬੰਦਾ ਖਾਊਗਾ ਤਾਂ ਸ਼ੂਗਰ ਉਹਦੀ ਖਤਮ ਹੋ ਜਾਂਦੀ ਹੈ। ਇਹਨੂੰ ਖਾਣ ਦੇ ਦੋ ਤਿੰਨ ਤਰੀਕੇ ਨੇ, ਦੋ ਤਿੰਨ ਢੰਗ ਨੇ ਇਹਨੂੰ ਖਾਣ ਦੇ। ਇੱਕ ਤਾਂ ਆਪਾਂ ਇਹਨੂੰ ਤਾਜ਼ਾ ਤੋੜ ਕੇ, ਜਿਵੇਂ ਆ ਲੱਗ ਰਹੀਆਂ ਨੇ, ਆ ਬਾਈ ਕਹਿੰਦਾ ਜਿੰਨੀਆਂ ਮਰਜ਼ੀ ਲੈ ਜਾਓ ਤੋੜ ਕੇ, ਇੱਥੇ ਸਾਹਮਣੇ ਰਿਲਾਇੰਸ ਪੰਪ ਦੇ ਸਾਹਮਣੇ ਆ ਇਹ ਜਾਮਣ। ਜਿਹਨੂੰ ਵੀ ਲੋੜ ਹੈ ਬਰੇਟਾ ਮੰਡੀ ਦੇ ਨੇੜੇ ਤੇੜੇ ਜਿੰਨੀਆਂ ਮਰਜ਼ੀ ਲਿਜਾ ਸਕਦੇ ਹੋ। ਪੱਲੀ ਵੀ ਧਰ ਰੱਖੀ ਹੈ ਇਹਨਾਂ ਨੇ, ਉਹ ਸਾਹਮਣੇ ਪਈ ਹੈ ਪੱਲੀ। ਪੱਲੀ 'ਚ ਆਪ ਵੀ ਤੋੜਦੇ ਨੇ ਵਿਚਾਰੇ, ਪਰ ਆਪਦਾ ਸਾਧਨ ਨਾਲ ਲਿਆਓ, ਕੋਈ ਰੱਸਾ ਰੁੱਸਾ ਲਿਆਓ ਜੀ, ਨਹੀਂ ਤੋੜਨੀ ਉੱਪਰ ਚੜ੍ਹ ਕੇ। ਚਲੋ, ਇਹਦੇ ਖਾਣ ਦੇ ਤੁਹਾਨੂੰ ਤਿੰਨ ਢੰਗ ਦੱਸਾਂਗੇ ਆਪਾਂ। ਇੱਕ ਤਾਂ ਹੈਗੀ ਹੈ ਇਹ ਜਾਮਣ ਤਾਜ਼ੀ ਤੋੜ ਕੇ ਖਾ ਸਕਦੇ ਆਪਾਂ ਤੁਰਤ। ਇੱਕ ਇਹਦੀ ਗਿਟਕ ਹੈ ਜਿਹੜੀ, ਗਿਟਕ ਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਇੱਕ ਚਮਚਾ ਤੜਕੇ ਖਾ ਲਓ, ਇੱਕ ਸ਼ਾਮ ਨੂੰ ਖਾ ਲਓ, ਉਹਦੇ ਨਾਲ ਵੀ ਬਹੁਤ ਤੁਹਾਨੂੰ ਫਰਕ ਪਊਗਾ ਸ਼ੂਗਰ ਨੂੰ, ਸਪੈਸ਼ਲ ਸ਼ੂਗਰ ਵਾਸਤੇ ਹੈ। ਇੱਕ ਇਹਦਾ ਹੋਰ ਵੀ ਫਾਇਦਾ ਹੈ, ਤੁਸੀਂ ਇਹਨੂੰ ਜਾਮਣ ਨੂੰ ਲੈ ਜਾਓ ਤੋੜ ਕੇ, ਪੱਲੀ ਜਾਂ ਮੱਛਰਦਾਨੀ ਲਾ ਕੇ ਥੱਲੇ ਡੱਕੇ ਗੱਡ ਕੇ ਤੋੜ ਲਓ ਇਹਨੂੰ। ਤੋੜ ਕੇ ਇਹਨੂੰ ਤੁਸੀਂ ਛਾਂ ਦੇ ਵਿੱਚ ਸੁਕਾ ਲਓ, ਐਂ ਸਾਬਤੀ ਨੂੰ ਇਹਨੂੰ ਕੱਢਣ ਦੀ ਲੋੜ ਨਹੀਂ ਹਿੜਕਾ। ਇਹਨੂੰ ਐਂ ਸੁਕਾ ਕੇ ਤੇ ਸੁਕਾਓ ਇਹਨੂੰ ਛਾਂ ਦੇ ਵਿੱਚ, ਜਿਵੇਂ ਆਪਣੇ ਘਰ ਹੈ ਕਮਰਾ, ਕਮਰੇ ਦੇ ਵਿੱਚ ਪਾ ਦਿਓ ਸੂਤੀ ਕੱਪੜੇ ਦੇ, ਉਹਦੇ ਉੱਪਰ ਚੁੰਨੀ ਚਾਨੀ ਪਾ ਕੇ, ਇਹਦੇ ਮੱਖੀ ਨਾ ਬੈਠੇ, ਫਿਰ ਇਹਦੇ ਕੀੜਾ ਪੈਦਾ ਹੋ ਜਾਂਦਾ। ਇਹਨੂੰ ਸੁਕਾ ਕੇ ਚਾਰ ਜਾਮਣਾ ਰੋਜ਼ ਤੁਸੀਂ ਤੜਕੇ ਉੱਠ ਕੇ ਨਿਰਨੇ ਕਾਲਜੇ ਖਾ ਸਕਦੇ ਹੋ। ਜੋ ਪਾਣੀ 'ਚ ਪਾ ਦਿਓ ਉਹਨੂੰ, ਸ਼ਾਮ ਨੂੰ ਭਿਓ ਦਿਓ ਗਲਾਸ ਦੇ ਵਿੱਚ, ਤਾਂ ਤੜਕੇ ਉੱਠ ਕੇ ਇਸ ਤਰ੍ਹਾਂ ਦੀ ਬਣ ਜੂਗੀ ਉਹ ਜਾਮਣ। ਤੇ ਉਹਨੂੰ ਖਾਓ ਤੁਸੀਂ, ਸ਼ੂਗਰ ਨੂੰ ਦੂਰ ਭਜਾਓ, ਸ਼ੂਗਰ ਦਾ ਰੋਗ। ਇਹ ਰਾਮਬਾਣ ਹੈ ਸ਼ੂਗਰ ਵਾਸਤੇ। ਹੁਣ ਤੁਹਾਨੂੰ ਇਹਦੇ ਵਾਸਤੇ ਗੱਲ ਕਰਦੇ ਆ, ਕਿਸਾਨ ਖੜੇ ਨੇ ਸਾਡੇ ਪਿੰਡ। ਗੱਲ ਹੋਈ ਅੱਜ ਖੁੰਡਾਂ ਤੇ ਬੈਠੇ ਸੀ ਅਸੀਂ ਵੀ ਦਰਖਤ ਲਾਓ ਤੇ ਮੀਂਹ ਨਹੀਂ ਪੈ ਰਿਹਾ ਐਤਕੀ, ਔੜ ਚੱਲ ਰਹੀ ਹੈ ਬਰੇਟਾ ਏਰੀਏ ਦੇ ਵਿੱਚ, ਬਹੁਤ ਘੱਟ ਬਾਰਿਸ਼ ਹੋਈ ਹੈ। ਜਿਵੇਂ ਅੱਜ 5 ਤਰੀਕ ਹੋ ਗਈ, ਪਹਿਲਾਂ 5 ਤਰੀਕ ਤੱਕ ਇੱਕ ਵੱਡਾ ਮੀਂਹ ਪੈ ਜਾਂਦਾ ਸੀ, ਪਿਆ ਨਹੀਂ ਕੋਈ। ਤੇ ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਆਹ ਜਾਮਣ ਹੈ ਜਿਹੜੀ, ਇਹਦਾ ਕਿੰਨਾ ਕੁ ਨੁਕਸਾਨ ਹੋਊਗਾ ਜੇ ਆਪਾਂ ਖੇਤ ਦੇ ਵਿੱਚ ਸਾਰੇ ਜ਼ਿਮੀਂਦਾਰ ਇੱਕ ਇੱਕ ਜਾਮਣ ਲਾ ਦਈਏ, ਨਾਲੇ ਤਾਂ ਫਲ ਹੋ ਜਾਊਗਾ, ਬੱਚੇ ਖਾ ਲੈਣਗੇ, ਨਾਲੇ ਛਾਂ ਹੋ ਜਾਂਦੀ ਹੈ ਬੈਠਣ ਵਾਸਤੇ। ਆਹ ਤਾਂ ਹੈਗਾ ਬਿੰਦਰ ਸਿੰਘ, ਇਹ ਹੈਗਾ ਕਾਲਾ, ਬਹਾਦਰਪੁਰ ਤੋਂ ਨੇ ਦੋਏ। ਹਾਂਜੀ ਬਾਈ ਜੀ, ਇਹ ਜਾਮਣ ਹੈ ਜਿਹੜੀ, ਤੁਸੀਂ ਜ਼ਮੀਨ ਠੇਕੇ ਤੇ ਲਈ ਹੈ?
ਹਾਂਜੀ। ਹਾਂਜੀ।
ਠੇਕੇ ਤੇ ਲੈ ਕੇ ਵੀ ਤੁਸੀਂ ਜਾਮਣ ਪਹਿਲਾਂ ਦੇਖੀ ਹੋਊਗੀ ਵੀ ਨੁਕਸਾਨ ਕਰੂਗੀ, ਸਾਰੇ ਦੇਖਦੇ ਨੇ, ਦੇਖਿਆ ਨਾ?
ਦੇਖੀ ਜੀ, ਹਾਂਜੀ, ਹਾਂਜੀ।
ਵੀ ਹੁਣ ਤੁਸੀਂ ਦੱਸੋ ਵੀ ਇਹ ਜਾਮਣ ਦਾ ਕਿੰਨਾ ਕੁ ਨੁਕਸਾਨ ਹੋਊਗਾ ਜੇ ਇੱਥੇ ਖੜੀ ਰਹੂਗੀ ਇਹ ਖੇਤ ਦੇ ਵਿੱਚ?
ਇਹਦਾ ਜੀ ਕੋਈ ਨੁਕਸਾਨ ਨਹੀਂ ਹੈਗਾ ਜਾਮਣ ਦਾ।
ਹਾਂ।
ਫਲਦਾਰ ਬੂਟਾ ਹੈ, ਇਹਦਾ ਫਾਇਦਾ ਹੀ ਫਾਇਦਾ ਹੈ।
ਇਹਦਾ ਫਾਇਦਾ ਹੀ ਫਾਇਦਾ ਹੈ।
ਜਿਹੜੀਆਂ ਥੱਲੇ ਡਿੱਗਣੀਆਂ, ਉਹਨੀ ਵੀ ਖਾਦ ਬਣੂਗੀ ਜੀ ਇਹ ਗਲ ਗੁਲ ਕੇ।
ਹਾਂ, ਉਹਦੀ ਵੀ ਖਾਦ ਬਣ ਜੂਗੀ।
ਹਾਂ ਜੀ।
ਬਾਕੀ ਇਹਦਾ ਜੀਰੀ 'ਚ ਕੋਈ ਅਸਰ ਹੋਊਗਾ? ਥੱਲੇ ਛਾਂ 'ਚ ਕਹਿੰਦੇ ਹੁੰਦੀ ਨਹੀਂ ਹੈਗੀ।
5-4 ਕਿਲੋ ਦਾ ਹੋਊਗਾ ਜੀ, ਵੱਧ ਨਹੀਂ ਹੁੰਦਾ ਹੈਗਾ।
ਜ਼ਿਆਦਾ ਨਹੀਂ ਹੁੰਦਾ?
ਨਾ ਜੀ।
ਫਿਰ ਜਿਵੇਂ ਆਪਾਂ ਆਹ ਸਾਰਾ ਦਿਖਾਈ ਇੱਧਰ ਆ, ਖੇਤਾਂ ਦੇ ਵਿੱਚ ਕਿਤੇ ਦਰਖਤ ਨਹੀਂ ਹੈਗੇ। ਆਹ ਦੇਖੋ ਤੁਸੀਂ ਨਿਗਾਹ ਮਾਰ ਕੇ ਵੀ ਖੇਤ ਦੇ ਵਿੱਚ ਤੁਸੀਂ ਕਿਉਂ ਨਹੀਂ ਲਾਉਂਦੇ ਫਿਰ ਦਰਖਤ? ਕੀ ਕਾਰਨ ਹੈ ਇਹ ਵੀ ਤੁਸੀਂ ਆਪਾਂ ਜਿਹੜਾ ਠੇਕੇ ਤੇ ਲੈਂਦਾ ਬੰਦਾ, ਉਹ ਕਹਿੰਦਾ ਵੀ ਮੇਰਾ ਨੁਕਸਾਨ ਹੈ, ਮੈਂ ਨਹੀਂ ਇਹ ਠੇਕੇ ਤੇ ਲੈਂਦਾ, ਇਹਦੇ ਆਲੇ ਦੁਆਲੇ ਦਰਖਤ ਨੇ, ਕਹਿੰਦੇ ਨੇ ਸਾਰੇ ਜਦੋਂ ਲੈਂਦੇ ਠੇਕੇ ਤੇ।
ਹਾਂਜੀ।
ਵੀ ਇਹ ਕੀ ਕਾਰਨ ਹੈ ਫਿਰ ਵੀ ਨੁਕਸਾਨ ਹੁੰਦਾ ਕਹਿੰਦੇ?
ਇੱਕ ਤਾਂ ਜਿਹੜਾ ਜੀ ਸਫੈਦਾ ਹੈ ਜਾਂ ਹੋਰ ਹੈ, ਉਹਦਾ ਨੁਕਸਾਨ ਹੈ, ਫਲ ਵਾਲੇ ਬੂਟਿਆਂ ਦਾ ਕੀ ਨੁਕਸਾਨ ਹੈ?
ਅੱਛਾ।
ਕੋਈ ਨੁਕਸਾਨ ਨਹੀਂ ਜੀ।
ਹਾਂ, ਫਲ ਵਾਲਾ ਬੂਟਾ ਤਾਂ ਫਾਇਦਾ ਹੀ ਕਰਦਾ ਆਪਣਾ ਨਾ। ਜਾਮਣ ਦੇ ਕਿੰਨਾ ਵਧੀਆ ਗੁਣਕਾਰੀ ਪੇਡਾ ਹੈ, ਦਰਖਤ ਹੈ।
ਹਾਂ ਜੀ।
ਇਹਦੀ ਜਾਮਣਾ ਜੇ ਤੁਸੀਂ ਤੋੜ ਕੇ ਖਾਓਗੇ ਤਾਂ ਤੁਹਾਡੇ ਅੱਧੇ ਰੋਗ ਦੂਰ ਹੋ ਜਾਂਦੇ ਨੇ, ਪੇਟ ਸਾਫ਼ ਹੋ ਜਾਂਦਾ ਹੈ ਤੇ ਵਧੀਆ।
ਜੇ 1-2 ਕਿੱਲੇ 'ਚ ਹੋਣ ਜੀ, ਕੋਈ ਨੁਕਸਾਨ ਨਹੀਂ।
ਕੋਈ ਨੁਕਸਾਨ ਨਹੀਂ।
ਟਾਹਲੀ ਹੈ, ਕੋਈ ਹੋਰ ਹੈ, ਦਰਖਤ ਤਾਂ ਜ਼ਰੂਰੀ ਨੇ ਨਾ।
ਦਰਖਤ ਜ਼ਰੂਰੀ ਹੈ, ਫਿਰ ਇਹ ਬਾਰਿਸ਼ ਹੋਊਗੀ।
ਹਾਂ ਜੀ।
ਹੁਣ ਆਪਾਂ ਇਸ ਗੱਲ ਤੇ ਆ ਜਾਂਦੇ ਆ ਵੀ ਹੁਣ ਦਰਖਤ ਨਹੀਂ ਹੈਗੇ, ਆਪਾਂ ਸਾਰੇ ਕਹਿੰਦੇ ਆ ਵੀ ਦਰਖਤ ਲਾਓ, ਮੀਂਹ ਜ਼ਿਆਦੇ ਪਊਗਾ। ਜਦੋਂ ਮੀਂਹ ਵੱਧ ਪੈ ਗਿਆ, ਫਿਰ ਲੋਕ ਕਹਿਣਗੇ ਹੁਣ ਦਰਖਤ ਕਿੱਧਰ ਗਏ? ਇਹ ਵੀ ਇੱਕ ਸਵਾਲ ਹੈ।
ਹਾਂ ਜੀ।
ਫਿਰ ਸਾਰੇ ਕਹਿੰਦੇ ਨੇ ਹੁਣ ਦਰਖਤ ਨਹੀਂ ਹੈਗੇ, ਹੁਣ ਵੀ ਮੀਂਹ ਪੈ ਗਿਆ।
ਹੁਣ ਵੀ ਕੁਦਰਤ ਹੈ।
ਹੁਣ ਵੀ ਕੁਦਰਤ ਹੈ। ਵੀ ਕੁਦਰਤ ਨਾਲ ਛੇੜਛਾੜ ਨਾ ਕਰੋ, ਵੱਧੋ ਵੱਧ ਜਾਮਣਾ ਖਾਓ, ਐ ਛਡਾਓ। ਧੰਨਵਾਦ ਸਾਰੇ ਦੋਸਤਾਂ ਦਾ, ਵੀਡੀਓ ਨੂੰ ਕਰ ਦਿਓ ਸ਼ੇਅਰ। ਕੱਟ ਦੇ।
ਲੈ, ਵਧੀਆ ਬੋਲੇ।